ਜੀਨੇ ਤੱਕੜੀ ਗੁਰੂ ਨਾਨਕ ਦੇਵ ਜੀ ਤੱਕੜੀ ਨੇ ਤਾਂ ਹਮੇਸ਼ਾ ਤੀਰਾਂ ਤੀਰਾਂ ਧੋਲਿਆ ਸੀ ਇਹ ਤੱਕੜੀ ਮੀਰਾ ਮੀਰਾ ਤੋਲਦੀ ਹੈ ਤੇ ਇਹ ਤੱਕੜੀ ਨੇ ਸਿਰਫ ਜਿਹਦੇ ਧੋਲਿਆ ਤਾਂ ਚਿੱਟਾ ਧੋਲਿਆ ਡੋਡੇ ਢੀਮ ਭੁਖੀਆਂ ਇਹ ਤੱਕੜੀ ਨੂੰ ਤੋਲਦੀ ਰਹੇ ਅੱਜ ਕਿੱਥੇ ਸੁੱਤੇ ਪੀਐਸਜੀਪੀ ਅੱਜ ਕਿੱਥੇ ਪਏ ਸੁੱਤੇ ਪਏ ਨੇ ਕਬਤਖ ਸਾਹਿਬ ਤੇ ਜੱਥੇਦਾਰ ਸਾਰੇ ਅੱਜ ਕਿਉਂ ਇਹਨਾਂ ਨੂੰ ਸੱਦਿਆ ਨਹੀਂ ਬੀਬੀ ਹਰਸਿਮਰਤ ਕੌਰ ਨੇ ਵੀ ਕਿਹਾ ਤੇ ਕਿਉਂ ਕਾਰਵਾਈ ਨਾ ਹੋਈ ਅੱਜ ਤੱਕ ਜੇ ਕਿਤੇ ਅਸੀਂ ਕੋਈ ਗੱਲ ਕਹੀ ਹੁੰਦੀ ਪੰਜੇ ਬਾਰੇ ਤੇ ਉਹਨੂੰ ਦਵਾਈਆਂ ਪਾਈਆਂ ਹੁੰਦੀਆਂ ਤੇ ਦੁਸ਼ਮਣਾਂ ਨਾਲ ਹੀ ਘਰ ਚ ਗ੍ਰਹਿ ਯੁੱਧ ਚੱਲ ਰਿਹਾ ਇਹ ਤਾਂ ਪਹਿਲਾਂ ਵੀ ਪਤਾ ਹੈ ਪਰ ਬੀਬੀ ਜੀ ਨੇ ਉੱਥੇ ਕਿਹਾ ਪ੍ਰਧਾਨ ਜੀ ਪ੍ਰਧਾਨ ਜੀ ਮਤਲਬ ਸੁਖਵੀਰ ਸਿੰਘ ਬਾਦਲ ਉਹ ਬੈਠੇ ਸੀ ਉੱਥੇ ਬੀ ਬਾਕੀ ਤੁਸੀਂ ਉਹਦੇਆਂ ਦੀ ਵੱਡੀਆਂ-ਵੱਡੀਆਂ ਗੱਲ ਕਰਦੇ ਆ ਤੇ ਮੁੱਖ ਮੰਤਰੀ ਦੀ ਗੱਲ ਕਿਉਂ ਨਹੀਂ ਕਿਸੇ ਵੀ ਕਰਦੇ ਬੀਬੀ ਦੀ ਮਤਲਬ ਹਰਸਿੰਦਰ ਜੀ ਨੇ ਕਲੀਅਰ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਮੁੱਖ ਮੰਤਰੀ ਦੀ ਗੱਦੀ ਆ ਜਿਹੜੀ ਤੁਸੀਂ ਨਹੀਂ ਉਹ ਅਸੀਂ ਲਵਾਗੇ ਇਹ ਮਰੀਟੀਆ ਪਰਿਵਾਰ ਦੇ ਕੋਲ ਜਾਏਗੀ ਦੇਖੋ ਮੈਂ ਜਿਹੜੀ ਮੁਖਸਰ ਅਕਾਲੀ ਦਲ ਦੀ ਜਿਹੜੀ ਮਹਿਲਾ ਕਾਂਗਰਸ ਦੇ ਉਹਨਾਂ ਦੇ ਵਿੰਗ ਦੀ ਲੇਡੀਜ਼ ਦੀ ਜਾਂ ਜਿਹੜੀ ਕਾਨਫਰੰਸ ਹੋਈ ਜਾਂ ਰੈਲੀ ਹੋਈ ਉਹ ਚ ਮੈਂ ਸੁਣ ਰਿਹਾ ਸੀ ਚੈਨਲਸ ਤੇ ਬੀਬੀ ਹਰ ਸਿਮਰਤ ਕੌਰ ਜੀ ਦਾ ਭਾਸ਼ਣ ਦੋ ਤਿੰਨ ਗੱਲਾਂ ਆ ਇੱਕ ਸਭ ਤੋਂ ਪਹਿਲੀ ਗੱਲ ਉਹਨਾਂ ਨੇ ਕਹੀ ਵੀ ਜਿਹੜੀ ਤੱਕੜੀ ਚੋਣ ਨਿਸ਼ਾਨ ਆ ਇਹ ਬਾਬੇ ਨਾਨਕ ਦਾ ਏ ਵੀ ਜਿਹੜਾ ਅਕਾਲੀ ਦਲ ਦਾ ਤੱਕੜੀ ਦਾ ਚੋਣ ਨਿਸ਼ਾਨ ਆ ਉਹ ਬਾਬਾ ਨਾਨਕ ਦਾ ਜੀ ਮੈਂ ਹੈਰਾਨ ਆ ਫਿਰ ਤਾਂ ਅਸੀਂ ਜਿਹੜਾ ਕਿ ਜੋ ਮੈਂ ਕਹਿਣ ਲੱਗਾ ਇਹ ਪੂਰਾ ਇਹ ਗਲਤੀ ਹੋਊਗਾ ਜਾਂ ਜੇ ਇਹ ਕਹਿ ਦੇਵੇ ਕੋਈ ਤਾਂ ਇਹ ਮਗਰ ਪੈ ਜਾਣ ਕਿਵੇਂ ਕੋਈ ਕਹਿ ਸਕਦਾ ਮੈਂ ਇਦਾਂ ਫਿਰ ਵੀ ਕਾਂਗਰਸ ਪਾਰਟੀ ਦਾ ਜਿਹੜਾ ਪੰਜਾ ਹੈ ਉਹ ਬਾਬੇ ਨਾਨਕ ਦਾ ਪੰਜਾ ਹੈ ਜਿਹਦੇ ਨਾਲ ਉਹ ਪੱਥਰ ਗੁਰੂ ਮਹਾਰਾਜ ਨੇ ਰੋਕਿਆ ਸੀ ਪਰ ਆਪਾਂ ਗੁਰੂ ਮਹਾਰਾਜ ਦਾ ਕਿਵੇਂ ਕਹਿ ਸਕਦੇ ਆ ਉਹ ਵੀ ਉਹ ਤਕੜੀ ਜਿਹਨੇ ਤਕੜੀ ਗੁਰੂ ਨਾਨਕ ਦੇਵ ਜੀ ਤਕੜੀ ਨੇ ਤਾਂ ਹਮੇਸ਼ਾ ਤੇਰਾ ਤੇਰਾ ਤੋਲਿਆ ਸੀ ਇਹ ਤਕੜੀ ਮੇਰਾ ਮੇਰਾ ਤੋਲਦੀ ਆ ਤੇ ਇਹ ਤਕੜੀ ਨੇ ਸਿਰਫ ਜੇ ਤੋਲਿਆ ਤਾਂ ਚਿੱਟਾ ਤੋਲਿਆ ਡੋਡੇ ਫੀਮ ਭੁਖੀਆਂ ਇਹ ਤਕੜੀ ਉਹ ਤੋਲਦੀ ਰਹੀ ਐ ਅੱਜ ਕਿੱਥੇ ਸੁੱਤੇ ਪਈ ਐ ਐਸਜੀਪੀਸੀ ਅੱਜ ਕਿੱਥੇ ਪਏ ਸੁੱਤੇ ਪਏ ਨੇ ਕੱਲ ਤੱਕ ਸਾਬ ਦੇ ਜਥੇਦਾਰ ਸਾਰੇ ਅੱਜ ਕਿਉਂ ਇਹਨਾਂ ਨੂੰ ਸੱਦਿਆ ਨਹੀਂ ਬੀਬੀ ਹਰਸਿਮਰਤ ਕੌਰ ਨੇ ਵੀਦੋਂ ਤੇ ਕਿਉਂ ਕਾਰਵਾਈ ਨਾ ਹੋਈ ਅੱਜ ਤੱਕ ਜੇ ਕਿਤੇ ਅਸੀਂ ਕੋਈ ਗੱਲ ਕਹੀ ਹੁੰਦੀ ਪੰਜੇ ਬਾਰੇ ਤੇ ਹੁਣ ਨੂੰ ਦੁਹਾਈਆਂ ਪਾਈਆਂ ਹੁੰਦੀਆਂ ਤੁਸੀਂ ਇਸ ਤੇ ਜਲਦੀ ਤੋਂ ਜਲਦੀ ਤੁਹਾਨੂੰ ਜਿਹੜਾ ਐਕਸ਼ਨ ਆ ਜਾਇਓ ਗੁਰਦੁਆਰਾ ਪਰੰਦੇ ਕਮੇਟੀ ਆ ਚਾਹੇ ਉਹ ਕਾਲ ਤੱਕ ਸਾਡੇ ਜਥੇਦਾਰ ਨੇ ਬਿਲਕੁਲ ਇਹਨਾਂ ਦੀ ਤਕੜੀ ਤਾਂ ਇੰਨੀ ਬਦਨਾਮ ਆ ਤੁਸੀਂ ਬਾਬੇ ਨਾਨਕ ਦੀ ਤਕੜੀ ਨਾਲ ਕਿਵੇਂ ਜੋੜਤੀ ਉਦੋਂ ਬਾਅਦ ਜੇ ਮੈਂ ਗੱਲ ਕਰਾਂ ਤੀਜੀ ਗੱਲ ਉਹ ਬੀਬੀ ਜੀ ਇਹ ਕਹਿਣ ਲੱਗੇ ਦੇਖੋ ਗ੍ਰਹਿ ਯੁੱਧ ਚੱਲ ਰਿਹਾ ਘਰ ਚ ਦੁਸ਼ਮਣ ਨਾਲ ਨਹੀਂ ਘਰ ਚ ਗ੍ਰਹਿ ਯੁੱਧ ਚੱਲ ਰਿਹਾ ਇਹ ਤਾਂ ਪਹਿਲਾਂ ਵੀ ਪਤਾ ਏ ਪਰ ਬੀਬੀ ਜੀ ਨੇ ਉੱਥੇ ਕਿਹਾ ਪ੍ਰਧਾਨ ਜੀ ਪ੍ਰਧਾਨ ਜੀ ਮਤਲਬ ਸੁਖਵੀਰ ਸਿੰਘ ਬਾਦਲ ਉਹ ਬੈਠੇ ਸੀ ਉੱਥੇ ਵੀ ਬਾਕੀ ਤੁਸੀਂ ਅਹੁਦਿਆਂ ਦੀ ਵੱਡੀਆਂ-ਵੱਡੀਆਂ ਦੀ ਗੱਲ ਕਰਦੇ ਆ ਤੇ ਮੁੱਖ ਮੰਤਰੀ ਦੀ ਗੱਲ ਕਿਉਂ ਨਹੀਂ ਕਿਸੇ ਦੀ ਕਰਦੇ ਬੀਬੀ ਦੀ ਮਤਲਬ ਹਰਸਿਮਰਤ ਜੀ ਨੇ ਕਲੀਅਰ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਮੁੱਖ ਮੰਤਰੀ ਦੀ ਗੱਦੀ ਆ ਜਿਹੜੀ ਤੁਸੀਂ ਨਹੀਂ ਉਹ ਅਸੀਂ ਲਵਾਂਗੇ ਇਹ ਮਜੀਠੀਆ ਪਰਿਵਾਰ ਦੇ ਕੋਲ ਜਾਏਗੀ ਉੱਤੋਂ ਚਲੋ ਸੁਪਨੇ ਆ ਮਗੇਰੀ ਲਾਲ ਦੇ ਸੁਪਨੇ ਮੁੱਖ ਮੰਤਰੀ ਦੀ ਗੱਦੀ ਬਾਦਲਾ ਕੋਲ ਨਾ ਆਉਣ ਦਾ ਕੋਈ ਮਤਲਬ ਹੀ ਨਹੀਂ ਪੈਦਾ ਹੁੰਦਾ ਤੇ ਬਾਅਦ ਚ ਇੱਕ ਗੱਲ ਹੋਰ ਕਹੀ ਵੀ ਬੀਬੀਓ ਮੈਨੂੰ ਬਚਾ ਲਿਓ ਜੇ ਮੈਨੂੰ ਰਾਤ ਨੂੰ ਕਿਤੇ ਪ੍ਰਧਾਨ ਜੀ ਕੁੱਟਣ ਪੈ ਗਏ ਤਾਂ ਮੈਂ ਤੁਹਾਡੇ ਕੋਲ ਆ ਜੂੰ ਇਹਦਾ ਮਤਲਬ ਪ੍ਰਧਾਨ ਜੀ ਕੁੱਟਦੇ ਵੀ ਨੇ ਇਹ ਗੱਲ ਨਵੀਂ ਤੁਸੀਂ ਦੱਸੀ ਆ ਵੀ ਪ੍ਰਧਾਨ ਜੀ ਬੀਬੀ ਹਰਸਿਮਰਤ कौर ਅਸੀਂ ਤਾਂ ਬੜਾ ਤਕੜਾ ਸਮਝਦੇ ਸੀ ਤੁਹਾਨੂੰ ਇੱਕ ਨਾਰੀ ਸ਼ਕਤੀ ਆ ਤੁਸੀਂ ਹਮੇਸ਼ਾ ਗੱਲ ਕੀਤੀ ਐ ਨੰਨੀ ਸ਼ਾਂ ਦੀ ਤੇ ਆਪ ਤੁਸੀਂ ਮੰਚ ਤੇ ਕਹਿਤਾ ਵੀ ਪ੍ਰਧਾਨ ਜੀ ਮੈਨੂੰ ਕੁੱਟਦੇ ਆ ਸੁਖਵੀਰ ਸਿੰਘ ਬਾਦਲ ਮੈਨੂੰ ਕੁੱਟਦੇ ਆ ਜੇ ਮੈਨੂੰ ਕੁੱਟਿਆ ਅੱਜ ਸ਼ਾਮ ਨੂੰ ਤਾਂ ਮੈਂ ਤੁਹਾਡੇ ਕੋਲ ਆਵਾਂਗੇ ਇਸ ਕਰਕੇ ਇਹ ਬੜੀਆਂ ਹੈਰਾਨੂ ਜਨਕ ਗੱਲਾਂ ਐ ਜਿਹੜੀਆਂ ਉਹਨਾਂ ਨੇ ਇਹ ਮੁਖਸਰ ਸਾਹਿਬ ਜਦੋਂ ਇਹ ਕਾਨਫਰੰਸ ਦੀ ਉਹਨਾਂ ਨੇ ਕੀਤੀ ਤੁਸੀਂ ਵੀ ਸਾਰੇ ਸੁਣਿਓ ਤੇ ਜੇ ਮੈਂ ਕੋਈ ਗੱਲ ਗਲਤ ਕਹੀ ਹੋਵੇ ਤਾਂ ਮੈਂ ਜਵਾਬ ਦੇ ਹੋਵਾਂਗਾ ਉਹ ਆਪ ਇਹ ਦੋਨੋਂ ਤਿੰਨੋਂ ਗੱਲਾਂ ਐ ਜਿਹੜੀਆਂ ਮੰਚ ਤੇ ਹੋਏ ਭਾਸ਼ਣ ਦਿੰਦੇ ਹੋ ਬੋਲਦੇ ਆ